ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਬੀਤ ਬਲਜੀਤ ਦੇ ਇਲਾਕੇ 'ਚ ਪਹੁੰਚੇ ਹੋਏ ਆ, ਕਿਉਂਕਿ ਸੱਜਣ ਮਸ਼ਹੂਰ ਆ ਉਹ ਵੀ ਪੂਰਾ ਫੁੱਲ। ਆਪਾਂ ਪਹੁੰਚੇ ਆ ਪਿੰਡ ਡਾਂਗੀਆਂ, ਤਹਿਸੀਲ ਹੈਗੀ ਆ ਜਗਰਾਉਂ ਤੇ ਜ਼ਿਲ੍ਹਾ ਹੈਗਾ ਲੁਧਿਆਣਾ। ਆ ਜ਼ਿਲ੍ਹਾ ਲੁਧਿਆਣਾ, ਕਿਉਂਕਿ ਬੀਤ ਬਲਜੀਤ ਦਾ ਜਿਹੜਾ ਪਿੰਡ ਆ ਕੌਂਕੇ ਕਲਾਂ, ਉਹਦੇ ਨਾਲ ਹੀ ਬਾਈ ਹੋਰਾਂ ਦਾ ਪਿੰਡ ਰਹਿ ਗਿਆ। ਤੇ ਕੱਟਾ ਬਾਈ ਕਹਿੰਦਾ ਕਰਿਆ ਸ਼ੌਂਕ ਨਾਲ ਤਿਆਰ, ਵੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਆਪਾਂ ਕੋਈ ਪਹਿਲਵਾਨ ਤਿਆਰ ਕਰਦੇ ਆ ਜਾਂ ਕੋਈ ਪਲੇਅਰ ਤਿਆਰ ਕਰਦੇ ਆ, ਕਬੱਡੀ ਦਾ ਪਲੇਅਰ ਲਾ ਲਓ ਹਨਾ, ਪਹਿਲਵਾਨ ਪਲੇਅਰ ਤਿਆਰ ਕਰਨ ਤੇ ਮੈਨੂੰ ਐ ਲੱਗਦਾ ਵੀ ਜਿਵੇਂ ਘਰੇ ਲੱਗ ਜਾਂਦਾ ਸਾਰਾ ਉਹ ਸਿਸਟਮ ਹੈ। ਸ਼ੌਂਕ ਨਾਲ ਬਾਈ ਨੇ ਚੀਜ਼ ਤਿਆਰ ਕਰੀ ਆ ਤੇ ਮਾਂ ਦਾ ਦੁੱਧ ਹੈਗਾ ਵੀਹ ਕਿਲੋ ਤੋਂ ਬਾਹਰ ਤੇ ਆਪ ਹੈਗਾ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਮੋਦੀ ਦਾ। ਸਿਰ ਉੱਚਾ ਆ ਗਿਆ ਤੇ ਜਿਹੜਾ ਫੇਸ ਆ ਗਿਆ, ਆਹ ਚੀਜ਼ ਆ ਗਈ, ਬਿਲਕੁਲ ਛੋਟਾ ਆ ਗਿਆ, ਕੋਈ ਜ਼ਿਆਦਾ ਜੇ ਆਪਾਂ ਕਹਿੰਦੇ ਵੀ ਜ਼ਿਆਦਾ ਲੰਬਾਈ ਵਾਲਾ ਨਹੀਂ। ਬਰੀਡ ਕਰੈਕਟਰ ਨੇ ਜਿਹੜੇ ਕੱਟੇ 'ਚ ਪੂਰੇ ਨੇ। ਤੇ ਸਭ ਤੋਂ ਮੇਨ ਗੱਲ ਇਹਦੀ ਸੁਭਾਅ ਦੀ ਆ, ਸੁਭਾਅ ਇਹਦਾ ਹੈਗਾ ਬਿਲਕੁਲ ਠੰਡਾ। ਤੇ ਜਿਹੜਾ ਸਿੰਗਾਂ ਦਾ ਡਿਜ਼ਾਈਨ ਆ, ਸਿੰਗਾਂ ਦਾ ਡਿਜ਼ਾਈਨ ਵੀ ਇੱਕੋ ਜਿਹਾ ਹੀ ਆ। ਕੁੱਲ ਮਿਲਾ ਕੇ ਚੀਜ਼ ਚੰਗੀ ਆ ਹਰੇਕ ਪੱਖ ਤੋਂ। ਤੇ ਬਾਕੀ ਡੀਪਲੀ ਜਾਣਕਾਰੀ ਇਹਦੀ ਬਾਈ ਹੋਰੀ ਦੇਣਗੇ, ਬਾਈ ਨਾਲ ਕਰਾਉਣੇ ਗੱਲਬਾਤ। ਆਜੋ ਜੀ।
ਜੀ ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸ ਦਿਓ ਜੀ।
ਨਾਮ ਵੀਰੇ ਜਸਵਿੰਦਰ ਸਿੰਘ, ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ ਹਨਾ। ਆਇਆ ਲਾਣੇਦਾਰਾ, ਤੂੰ ਵੀ ਆਇਆ।
ਹਾਂਜੀ।
ਲਾਣੇਦਾਰ ਵੀ ਫੈਨ ਆ ਆਪਣੇ, ਦੇਖਦਾ ਹੁੰਦਾ ਵੀਡੀਓ। ਆ ਜਾਓ ਜੀ ਇੱਧਰਲੇ ਬੰਨੇ ਆ ਜਾਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਦੱਸ ਦਿਓ ਜੀ।
ਦਰਸ਼ਨ ਸਿੰਘ, ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਵੀਡੀਓ ਦੇਖਦੇ ਹੋ ਰੋਜ਼ ਫਿਰ?
ਹੈਂ ਜੀ, ਵੀਡੀਓ ਇਹਨੇ, ਹਾਂਜੀ ਹਾਂਜੀ, ਵੀਡੀਓ ਤੁਹਾਡੀ ਬਹੁਤ ਵਧੀਆ ਹੁੰਦੀ ਹੈ ਜੀ।
ਬਹੁਤ ਦੇਖੀ ਨਾ।
ਵੀਡੀਓ ਨਾਲ ਬਣਦਾ ਜੀ ਸ਼ੌਂਕ ਅੱਗੇ ਨਾ।
ਹਾਂ- ਹਾਂਜੀ, ਇਹ ਤਾਂ ਹੁੰਦਾ ਹੀ ਹੈ, ਹਾਂਜੀ।
ਹਾਂ, ਵੀਡੀਓ ਦੇਖਣ ਨਾਲ ਹੀ ਸ਼ੌਂਕ ਬਣਦਾ ਜੀ।
ਇਹ ਜਾਨਵਰ ਅਸੀਂ ਬਹੁਤ ਸ਼ੌਂਕ ਨਾਲ ਸਾਂਭਿਆ ਜੀ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਉਮਰ ਇਹਦੀ ਵੀਹ ਕੁ ਮਹੀਨੇ ਹੋਊ ਤੱਕ ਤਕਰੀਬਨ। ਇਹਦੀ ਮਾਂ ਮੱਝ ਨੇ, ਮਤਲਬ ਇਹਦੀ ਮਾਂ ਨੇ ਦੁੱਧ ਦਿੱਤਾ ਵੀਹ ਕਿਲੋ।
ਵੀਹ ਕਿਲੋ।
ਹਾਂਜੀ।
ਹਾਂ, ਤੇ ਬਾਕੀ ਇਹਦੀ, ਹਾਂਜੀ, ਤੇ ਬਾਕੀ ਸੱਜਣੋ ਇਹਦੀ ਮਦਰ ਵੀ ਦਿਖਾਊਂਗਾ ਵੀਡੀਓ ਦੇ ਵਿੱਚ ਹੀ।
ਤੇ ਹਾਂਜੀ।
ਮੈਂ ਪਹਿਲਾਂ ਕੱਟਾ ਦਿਖਾ ਦਈਏ ਹਰੇਕ ਪੱਖ ਤੋਂ, ਤੇ ਇੱਥੋਂ ਗਹਿਰੀ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੀ ਓਏ। ਕੱਦ ਵੀ ਵੀਹ ਮਹੀਨਿਆਂ ਦੇ ਹਿਸਾਬ ਨਾਲ ਕੱਦ ਵੀ ਚੰਗਾ।
ਹਾਂ, ਨੇੜ ਆ ਪੰਜ ਫੁੱਟ ਦੇ ਦੋ ਤਿੰਨ ਇੰਚ ਘੱਟ।
ਆਪ ਆਪ ਕਿਹੜੇ ਦਾ ਬਾਈ ਇਹ?
ਮੋਦੀ ਦਾ ਭਰਾ।
ਲਕਸ਼ਮੀ ਡੇਅਰੀ ਫਾਰਮ ਦਾ।
ਹਾਂ, ਆਪਾਂ ਵੀਰੇ ਪਿੰਡੋਂ ਹੀ ਡਾਕਟਰ ਆ ਮੁੰਡਾ, ਆਪਣੇ ਪਿੰਡ ਦਾ ਹੀ ਆ।
ਆਪਾਂ ਟੀਕਾ ਕਿੱਥੋਂ ਲਿਆਏ ਤੇ? ਠੀਕ ਹੈ, ਠੀਕ ਆ ਜੀ,
ਹਾਂ, ਉਹ ਤੋਂ ਲਿਆ ਸੀਗਾ, ਉਹਨੇ ਧਰ ਕੇ ਗਿਆ ਸੀ। ਉਹ ਕਹਿੰਦਾ ਬਾਈ ਕਿਤੇ ਮਰਜ਼ੀ ਚੈੱਕ ਕਰਾ ਲਿਓ।
ਠੀਕ ਹੈ ਗੱਲ।
ਹਾਂ
ਤੇ ਬਾਕੀ ਸੀਮਨ ਲੱਗਿਆ ਓਰੀਜਨਲ ਆ ਤੇ ਆ ਗਿਆ ਬਿਲਕੁਲ ਕੱਟਾ ਸੱਜਣੋਂ, ਪੂੰਜੜ ਤੋਂ ਲਾ ਕੇ ਜੈਡ ਬਲੈਕ ਆ ਗਿਆ ਬਿਲਕੁਲ, ਨਸਲ ਚ ਪੂਰਾ ਪ੍ਰੋਪਰ ਆ ਗਿਆ।
ਹਾਂ, ਜਮਾ ਜੱਡ ਦਾ।
ਤੋਰੀ ਬਾਈ ਖੋਲ ਕੇ ਇੱਕ ਵਾਰੀ ਇਹਨੂੰ ਮਾੜਾ ਜਿਹਾ, ਇੱਕ ਵਾਰੀ ਜਦੋਂ ਤੁਰੂਗਾ ਤੁਰਦੇ ਦੀ ਜੱਜਮੈਂਟ ਕਰ ਲਿਓ, ਟੈਸਟੀਕਲਾਂ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਪੂੰਛ ਤੋਂ ਲਾ ਕੇ, ਲੈਗ ਸਕੋਰ ਤੋਂ ਲਾ ਕੇ ਤੇ ਸਿੰਗਾਂ ਦੀ ਬਣਾਵਟ ਤੋਂ ਲਾ ਕੇ, ਫੇਸ ਕੁਆਲਿਟੀ ਤੋਂ ਲਾ ਕੇ, ਹਰੇਕ ਪੱਖ 'ਚ ਕੱਟਾ ਇਹ ਪੂਰਾ।
ਪਾਸੇ ਪੁੱਤ ਆ ਜਾ ਪੁੱਤ,
ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਯਾਰ ਇਹ ਪੰਜ ਸਟਾਰ ਝੋਟਾ ਬਣੂਗਾ ਆਉਣ ਵਾਲੇ ਸਮੇਂ ਦੀ ਜੇ ਗੱਲਬਾਤ ਕਰ ਲਈਏ, ਕਿਉਂਕਿ ਹਰੇਕ ਪੱਖ ਤੋਂ ਚੰਗਾ। ਸਭ ਤੋਂ ਮੇਨ ਗੱਲ ਹੁੰਦੀ ਹੈ ਇਹਦਾ ਸੁਭਾਅ।
ਆ ਜਾ ਪੁੱਤ।
ਸੁਭਾਅ ਇਹਦਾ ਬਾਈ ਠੰਡਾ ਹਨਾ,
ਸੁਭਾਅ ਬਾਹਲਾ ਨਰਮ ਆ ਭਰਾ।
ਸੁਭਾਅ ਇਹਦਾ ਗਾਵਾਂ ਵੱਛੀਆਂ ਵਾਲਾ ਕੰਮ ਹੀ ਆ।
ਹਾਂ
ਬਾਈ ਕਹਿੰਦਾ ਇਹਨੂੰ ਮੈਂ ਮੰਡੀ ਤੇ ਵੀ ਗੇੜਾ ਦਬਾਉਣ ਲੈ ਗਿਆ ਸੀ ਵੀ ਕਿਤੇ ਦੇਖ ਲਈਏ ਇੱਲ ਤੋਂ ਤਾਂ ਨਹੀਂ ਕਰਦਾ ਬਾਹਰ ਜਾ ਕੇ।
ਹਾਂ
ਪਰ ਬਾਕੀ ਤੁਹਾਨੂੰ ਸੁਭਾਅ ਜਿਹੜਾ ਸੁਭਾਅ ਤੁਹਾਨੂੰ ਇਹਦਾ ਦੱਸੀ ਵੀ ਜਾਂਦਾ ਵੀ ਇਹਦਾ ਮੱਝ ਗਾਂ ਵਾਲਾ ਸਿਸਟਮ ਹੀ ਆ, ਇੰਨਾ ਠੰਡਾ ਹੈ। ਘੁਮਾ ਲਓ ਬਾਈ ਇਹਨੂੰ, ਐਨੂੰ ਲੈ ਚੱਲੋ।
ਨਹੀਂ, ਆ ਆਪਣੇ ਬਾਹਣ ਸੀਗਾ ਨਾਲ ਹੀ, ਉਹ ਚ ਖੁੱਲਾ ਛੱਡ ਦੇਣਾ ਹਨਾ, ਤੇ ਐਂ ਭੱਜ ਲੈਣਾ ਜਿੰਨਾ ਟਾਈਮ ਭੱਜੀ ਜਾਣਾ, ਪਰ ਆਪ ਤੋਂ ਪਾਸੇ ਨਹੀਂ ਜਾਂਦਾ ਸੀ।
ਹਾਂਜੀ, ਠੀਕ ਹੈ ਜੀ। ਵਰ ਵਰਜਸ ਹੁੰਦੀ ਰਹਿੰਦੀ ਆ।
ਹਾਂ, ਆਪ ਤੋਂ ਪਾਸੇ ਨਹੀਂ ਪਰ ਜਮਾਂ ਹੀ ਜਾਂਦਾ ਵਿਚਾਰਾ।
ਆ ਇੱਕ ਗੱਲ ਹੋਰ ਦੱਸਦਾ ਨਾ, ਜੇ ਚੰਗਾ ਬੁੱਲ ਤਿਆਰ ਕਰਨਾ ਜਾਂ ਚੰਗੀ ਝੋਟੀ ਤਿਆਰ ਕਰਨੀ ਆ, ਮੇਲੇ ਤੇ ਪਾਉਣੀ ਆ, ਉਹਦੀ ਵਰਜਸ ਵੀ ਜ਼ਰੂਰੀ ਆ, ਉਹਨੂੰ ਖੁੱਲਾ ਛੱਡਣਾ ਜ਼ਰੂਰੀ ਆ ਤੇ ਉਹਨੂੰ ਮੇਰਾ ਖਿਆਲ ਆ ਵੀ ਲੰਬਾ ਤੋਰਨਾ ਵੀ ਜ਼ਰੂਰੀ ਹੁੰਦਾ, ਕਿਲੋ ਦੋ ਕਿਲੋਮੀਟਰ।
ਲੰਬਾ ਤੋਰਨਾ ਵੀ। ਹਾਂ।
ਉਹਦੇ ਨਾਲ ਤੋਰਾ ਤੂਰਾ ਬਣ ਜਾਂਦਾ ਤੇ ਇੱਕ ਪਸ਼ੂ ਪੇਟ ਨਹੀਂ ਛੱਡਦਾ, ਪੇਟ ਕਸਿਆ ਰਹਿੰਦਾ ਜਦੋਂ ਤੋਰਾ ਫੇਰਾ ਕਰਦਾ।
ਹੂੰ ਹਾਂ, ਆਹ ਤੇ ਹੁਣ ਨਾੜਾਂ ਨੂੜਾਂ ਫੇਰ ਤਾਂ ਆਏ ਆ ਵੀਰੇ, ਜਦੋਂ ਪੂਰਾ ਗਰਮ ਹੋ ਜਾਂਦਾ ਹਨਾ, ਫੇਰ ਤਾਂ ਨਾੜਾਂ ਨੂੜਾਂ ਤਾਂ
ਹਾਂ ਹਾਂ ਇੱਥੇ ਹਾਂ ਇੱਥੇ ਇੱਥੇ ਖੜਾ ਲਾ, ਅਗਲੇ ਬੰਨੇ ਦਿਖਾ ਦੇ ਕਰੀ ਉਧਰੋਂ ਫੇਸ ਕੁਆਲਿਟੀ ਤੇ ਮਾਰ ਦੇ।
ਨਾ ਪੁੱਤ ਐਂ ਕਰਦੇ
ਤੇ ਮੇਨ ਗੱਲ ਆ ਜਿਹੜੀ ਸਿੰਗ ਦਾ ਡਿਜ਼ਾਈਨ ਆ, ਸਿੰਗ ਇਹਦੇ ਦੋਨੇ ਇੱਕੋ ਜਿਹੇ ਨੇ
ਹਨਾ, ਇਹ ਆਪਾਂ ਨੇ ਬਹੁਤ ਸੋਹਣੇ ਆ। ਹਾਂ।
ਆ, ਡਿਜ਼ਾਈਨ ਤਕਰੀਬਨ ਇੱਕ ਆ ਜਾ ਤੇ ਬਰੀਡ ਚ ਆ ਗਿਆ ਫੁੱਲ ਪੂਰਾ।
ਹੂੰ
ਆਪ ਮੋਦੀ ਦਾ ਆ ਗਿਆ, ਇਹਦੀ ਮਦਰ ਵੀ ਦਿਖਾਵਾਂਗੇ। ਲੈ ਚਲੋ ਜੀ ਇਹਨੂੰ।
ਆ ਜਾ ਪੁੱਤ।
ਪੈਸੇ ਕਿੰਨੇ ਕੁ ਲਾਵਾਂਗੇ ਇਹਦੇ ਬਾਈ ਆਪਾਂ?
ਪੈਸੇ ਵੀਰੇ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ ਕਿਤੇ, ਬੋਰੀ ਭਰ ਕੇ ਮੰਗ ਲੈ, ਸੀਜ਼ਨ ਚੱਲ ਰਿਹਾ ਕਿਤੇ।
ਨਾ ਨਾ, ਵਾਲੇ ਦਾ ਨਹੀਂ ਨਹੀਂ, ਆਪਾਂ ਇਹ ਕਹਿੰਦੇ ਆ ਵੀ ਜਿੰਨੇ ਕੁ ਦੀ ਚੀਜ਼ ਹੋਈ ਓਨੇ ਕੁ ਅਗਲਾ ਹਨਾ।
ਠੀਕ ਹੈ ਗੱਲ
ਹਾਂ ਬਈ, ਜਿੰਨੀ ਕੁ ਹੁਣ ਮਿਹਨਤ ਹੋਈ ਐ ਤੇ।
ਆ। ਤੇ ਬਾਕੀ ਬਾਈ ਕਹਿੰਦਾ ਜਿੰਨੇ ਦੀ ਚੀਜ਼ ਆ ਪੈਸੇ ਇਹਦੇ ਓਨੀ ਲਵਾਂਗੇ। ਇੱਥੋਂ ਟੈਸਟੀਕਲ ਦਿਖਾ ਦੀ ਇੱਕ ਵਾਰੀ ਉਸਤਾਦ। ਤੇ ਸੁਭਾਅ ਆ ਗਿਆ ਬਿਲਕੁਲ ਠੰਡਾ ਤੇ ਟੈਸਟੀਕਲ ਹੁੰਦੀ ਆ ਮੇਨ ਗੱਲ ਬੁੱਲ ਦੀ, ਟੈਸਟੀਕਲਾਂ ਦਾ ਕੱਟਾ ਹੈਗਾ ਬਿਲਕੁਲ ਸਾਫ਼, ਕੋਈ ਟੇਢੇ ਮੇਢੇ ਨਹੀਂ ਹੈਗੇ ਤੇ ਪਛਾਣ ਨੂੰ ਹੀ ਆਉਂਦੇ ਨੇ, ਕਿਉਂਕਿ ਜਿਹੜੇ ਥੋੜੇ ਪਛਾਣ ਨੂੰ ਆਉਂਦੇ ਨੇ ਉਹਨਾਂ ਦਾ ਨੰਬਰ ਵੀ ਮੇਲੇ 'ਚ ਜੇ ਗੱਲ ਕਰ ਲਈਏ ਵੱਧ ਹੀ ਲੱਗਦੇ ਨੇ ਥੋੜੇ ਜਿਹੇ।
ਹਾਂ
ਪੈਸੇ ਇਹਦੇ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਇਹਦੀ ਮਾਂ ਵੀ ਦਿਖਾ ਦੇ, ਨਾਲੇ ਖੜੀ ਆ। ਟੀਕਾ ਭਰਾਉਣ ਦਾ ਤੁਹਾਨੂੰ ਫਾਇਦਾ ਦੱਸਦਾ ਨਾ ਵੀ ਇਹਨੇ ਆਪਦੀ ਮਾਂ ਨਾਲੋਂ ਕਾਫੀ ਜ਼ਿਆਦਾ ਗੁਣ ਵੱਧ ਨੇ ਇਹਦੇ 'ਚ, ਝੋਟੇ ਵਾਲੇ ਗੁਣ ਜ਼ਿਆਦੇ ਨੇ ਇਹਦੇ 'ਚ।
ਹਾਂ, ਪੂਰੇ। ਆਹ ਦੇਖ ਲਾ ਹੁਣ ਵੀਰੇ, ਇਹਦਾ ਹਿਸਾਬ ਲਾ ਲਾ, ਇਹਦੇ ਆਹ ਬਰਾਬਰ ਜਾਪਦਾ ਆਪਣਾ।
ਟੀਕੇ ਭਰਾਉਣ ਦਾ ਜਿਹੜਾ ਤੁਹਾਨੂੰ ਮੈਂ ਕਹਿਣਾ ਹੁੰਦਾ ਪ੍ਰੋਸੈਸ, ਟੀਕੇ ਭਰਾਉਣ ਦੇ ਪ੍ਰੋਸੈਸ ਦਾ ਇਹੀ ਫਾਇਦਾ ਹੁੰਦਾ ਵੀ ਆਪਾਂ ਜੇ ਨਾਰਮਲ ਮੱਝ ਵੀ ਆ, ਚਲੋ ਇਹ ਤਾਂ ਬਹੁਤ ਚੰਗੀ ਮੱਝ ਆ, ਨਾਰਮਲ ਮੱਝ ਤੋਂ ਵੀ ਚੰਗੇ ਬੱਚੇ ਲੈ ਸਕਦੇ ਆ।
ਹੂੰ ਹੂੰ ਲੈ ਸਕਦੇ ਹਾਂ।
ਟੀਕੇ ਦਾ ਇਹੀ ਫਾਇਦਾ, ਉਦੋਂ ਟੀਕੇ ਦੀ ਘੋਲ ਨਾ ਕਰਿਆ ਕਰੋ, ਉਦੋਂ ਦੋ ਚਾਰ ਸੌ ਰੁਪਏ ਦਾ ਸਿਸਟਮ ਹੁੰਦਾ ਸਾਰਾ। ਆਪਾਂ ਘੋਲ ਕਰ ਜਾਂਦੇ ਕਿਸੇ ਨਾਰਮਲ ਸਾਨ ਤੋਂ ਮੱਝ ਨੂੰ ਭਰਾ ਦਿੰਦੇ ਆ ਤੇ ਸਾਰਾ ਸੂਆ ਹੀ ਲਾ ਲਓ ਵੀ ਸੂਆ ਹੀ ਬਾਈ ਖਰਾਬ ਕਰ ਦਿੰਦੇ।
ਸੂਆ ਖਰਾਬ ਹੋ ਜਾਂਦਾ, ਸਹੀ ਗੱਲ ਆ ਭਰਾ। ਇਹ
ਤੇ ਬਾਈ ਨੇ ਬਿਲਕੁਲ ਸਹੀ ਕੀਤਾ, ਚੰਗਾ ਸੀਮਨ ਲਵਾਇਆ ਤੇ ਚੰਗਾ ਬੱਚਾ ਅੱਗੇ ਤਿਆਰ ਕਰਿਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਬਾਈ?
ਵੀਹ ਪਲੱਸ ਹੀ ਰਿਹਾ ਵੀਰੇ, ਜਾਣੀ ਦੀ ਵੀਹ ਕਿਲੋ ਤੋਂ ਪੂਰਾ ਬਾਹਰ ਹੀ ਹੋਊਗਾ।
ਵੀ ਆਪਾਂ ਨੇ ਵੀਹ ਤੋਂ ਬਾਹਰੇ ਹੋਊਗਾ।
ਹਾਂ, ਸੂਆ ਵੀਰੇ ਐਤਕੀ ਤੀਜੇ ਸੂਈ ਵੀ ਆ।
ਸੂਆ ਕਿਹੜਾ ਇਹਦਾ? ਆ ਤੇ ਮੈਂ ਵੀ ਡਬਲ ਆਖਰ ਬਾਡੀ ਵਾਲੀ ਆ ਉੱਤੋਂ।
ਹਾਂ ਹਾਂ, ਦੁੱਧ ਯਾਨੀ ਸੱਤਾਂ ਮਹੀਨਿਆਂ ਤੋਂ ਬਾਅਦ ਜਾ ਕੇ।
ਦੁੱਧ ਲੰਬਾ ਟਾਈਮ ਦਿੰਦੀ ਆ ਬਾਈ। ਆ ਮੈਂ ਹੈਗੀ ਆ ਬਾਡੀ ਵਾਲੀ, ਲੈ ਮੈਂ ਵੀ ਤੋਰ ਦੇ ਖੋਲ ਕੇ ਇੱਕ ਵਾਰੀ।
ਹਾਂ,
ਇਹਦੀ ਮਾਦਰ ਵੀ ਆਪਾਂ ਦਿਖਾ ਦਿੰਦੇ ਆ, ਫਾਦਰ ਦਾ ਰਿਕਾਰਡ ਵੀ ਦੱਸਤਾ, ਰਿਕਾਰਡ ਮੈਂ ਕੱਟੇ ਦਾ ਤੁਹਾਨੂੰ A to Z ਹੀ ਦੱਸਤਾ। ਜੇ ਗੱਲਬਾਤ ਕਰ ਲਈਏ, ਕੱਟਾ ਲਕਸ਼ਮੀਡੇਅਰੀ ਫਾਰਮ ਵਾਲਿਆਂ ਦੇ ਮੋਦੀ ਦਾ ਆ ਗਿਆ, ਉਮਰ ਹੈਗੀ ਆ ਵੀਹ ਮਹੀਨੇ ਤੇ ਕੱਦ ਇਹਦਾ ਆਪਦੀ ਮਾਂ ਨਾਲੋਂ ਹੁਣੇ ਉੱਚਾ ਹੋ ਗਿਆ ਵੀਹ ਮਹੀਨਿਆਂ ਦੀ ਉਮਰ 'ਚ। ਤੇ ਆਹ ਹੈਗੀ ਆ ਇਹਦੀ ਮਾਦਰ।
ਉਹ ਉਹਦੇ ਉਹ ਪੰਜ ਫੁੱਟ ਦੇ ਨਿਸ਼ਾਨੀ ਲਾਈ ਵੀ ਮੇਰੀ, ਉਹਦੇ ਨੇੜ ਜਾਣ ਲੱਗ ਗਿਆ।
ਠੀਕ ਹੈ ਗੱਲ ਆ, ਮਾਪ ਮਾਪ ਕੇ ਕਰਦਾ ਚੈੱਕ, ਫਿਰ ਕੰਧਾਂ ਨਾਲ ਮਾਰ ਕੇ ਲੀਕਾਂ ਹੈ।
ਹਾਂ
ਆ ਆ ਗਈ ਇਹਦੀ ਮਾਦਰ, ਘੁਮਾ ਲਓ ਬਾਈ ਇੱਥੋਂ, ਬਾਈ ਇੱਥੋਂ ਲੈ ਆਓ।
ਨਾ ਪੁੱਤ,
ਇਹ ਬੁੱਲ ਦੀ ਮਾਦਰ ਵੀ ਦਿਖਾਤੀ, ਕਿਉਂਕਿ ਮੇਨ ਸੱਜਣਾ ਨੂੰ ਇਹੀ ਹੁੰਦਾ ਵੀ ਆਪਾਂ ਨੇ ਮਾਦਰ ਵੀ ਦੇਖਣੀ ਆ ਬੁੱਲ ਦੀ ਕਿਹੋ ਜੀ ਆ, ਉਹ ਵੀ ਆਪਾਂ ਤੁਹਾਨੂੰ ਚੈੱਕ ਕਰਾ ਦੇਣਾ।
ਹੂੰ
ਇਹਦਾ ਦੁੱਧ ਬਾਈ ਕਹਿੰਦਾ ਰਿਹਾ ਹੈਗਾ ਵੀਹ ਕਿਲੋ। ਹੁਣ ਮੇਰਾ ਖਿਆਲ ਆ ਤੋਕੜਾ ਬਾਈ ਹੁਣ
ਹੁਣ ਵੀਰੇ ਤੋਕੜਾ। ਹਾਂ
ਆ ਹੁਣ ਆ ਗਈ ਤੋਕੜਾਂ ਦੇ ਵਿੱਚ ਤੇ ਤਾਜੀ ਵੀਹ ਤੋਂ ਬਾਹਰ ਦੁੱਧ ਪਾਉਂਦੀ ਆ। ਤੇ ਕੱਟੇ ਦਾ ਜਿਹੜਾ ਕੱਦ ਆ, ਕੱਦ ਆਪਦੀ ਮਾਂ ਨਾਲੋਂ ਇਸ ਟਾਈਮ ਵੀ ਥੋੜਾ ਘਣਾ ਉੱਚਾ ਹੀ ਆ। ਹਲੇ ਉਮਰ ਇਹਦੀ ਵੀਹ ਮਹੀਨਿਆਂ ਦੀ ਆ, ਦੰਦੋਂ ਹੈਗਾ ਇਹ ਹਜੇ ਖੀਰਾ, ਕਿਉਂਕਿ ਜਿਵੇਂ ਜਿਵੇਂ ਇਹ ਉਮਰ ਵਧਾਊਗਾ ਅੱਗੇ ਜਾਊਗਾ ਕੱਦ ਕਾਠ, ਜਿਵੇਂ ਤੁਹਾਨੂੰ ਮੋਦੀ ਦਾ ਪਤਾ ਹੀ ਆ ਵੀ ਮੋਦੀ ਮੇਰਾ ਖਿਆਲ ਆ ਦੁਨੀਆ ਦਾ ਸਭ ਤੋਂ ਉੱਚਾ ਸਾਹਨੀ ਹੋਊਗਾ ਬਾਈ।
ਹਾਂ, ਖੀਰਾ ਹੀ ਹੈ ਭਰਾ। ਹਾਂ ਸਹੀ ਗੱਲ ਆ ਭਰਾ।
ਤਕਰੀਬਨ ਤਕਰੀਬਨ ਮੇਲੇ ਵੀ ਮੋਦੀ ਨੇ ਕਾਫੀ ਜ਼ਿਆਦਾ ਜਿੱਤੇ ਨੇ।
ਨਹੀਂ ਆਪਾਂ ਤਾਂ ਆਪ ਭਰਾ ਪਹਿਲਾ ਜਣੀ ਦੀ ਜਾਨਵਰ ਤਿਆਰ ਕੀਤਾ, ਐਡਾ ਸਾਡੇ ਘਰੇ ਪਹਿਲਾ ਪੈਦਾ ਹੋਇਆ ਜਣੀ ਦੀ ਆਪਾਂ ਅੱਜ ਤੱਕ ਸੁਰਤ ਚ ਜਿੰਨਾ।
ਠੀਕ ਆ ਗੱਲ।
ਹਾਂ ਤੇ ਨਹੀਂ ਖੀਰਾ ਕੱਟਾ ਐਡਾ ਜਾਂ ਕੱਟੀ ਵੀ ਨਹੀਂ ਹੁੰਦੀ।
ਜਿਵੇਂ ਹੁਣ ਤੈਂ ਇਹ ਚੀਜ਼ ਤਿਆਰ ਕਰ ਲਈ, ਹੁਣ ਤੇਰਾ ਐਕਸਪੀਰੀਅੰਸ ਹੋ ਗਿਆ ਵੀ ਜੇ ਚੰਗਾ ਸੀਮਨ ਲਵਾਵਾਂਗੇ ਵੀ ਰਿਜ਼ਲਟ ਉਹਦਾ ਟੌਪ ਹੀ ਮਿਲੂਗਾ
ਹੂੰ ਹੂੰ ਟੌਪ ਹੀ ਮਿਲੂਗਾ। ਹਾਂ ਸਹੀ ਗੱਲ ਆ ਇਹ ਤਾਂ ਭਰਾ, ਸੀਮਨ ਵਧੀਆ ਹੀ ਵਰਤੇ।
ਤੇ ਬਾਹਲਾ ਫਰਕ ਨਹੀਂ ਹੁੰਦਾ ਕੋਈ ਬਾਈ, ਹਨਾ?
ਊਂ ਵੀ ਬਾਈ ਜੇ ਕੋਈ ਵੀ ਲਵਾਵਾਂਗੇ ਚਾਰ ਸੌ ਤਾਂ ਖਰਚਾਂਗੇ, ਇਹ ਤੇ ਦੋ ਚਾਰ ਸੌ ਹੋਰ ਵੱਧ ਪਾ ਲੇਵੇ ਤੇ ਉਹ ਗਾਂ ਵਧੀਆ ਕੋਈ ਚੀਜ਼ ਹਨਾ,
ਠੀਕ ਹੈ ਗੱਲ, ਠੀਕ ਹੈ ਗੱਲ। ਉਹੀ ਗੱਲ ਆ ਵੀ ਮੌਕੇ ਤੇ ਦੋ ਤਿੰਨ ਸੌ ਦੀ ਫਰਕ ਪੈਂਦਾ, ਜ਼ਿਆਦਾ ਵੱਟਾ ਨਹੀਂ ਪੈਂਦਾ, ਕਿਉਂਕਿ ਬਰੀਡ ਦਾ ਇਹ ਫਰਕ ਹੁੰਦਾ ਬਾਈ।
ਦੋ ਤਿੰਨ ਸੌ ਦਾ ਫਰਕ ਪੈਂਦਾ। ਹਾਂ
ਜਿਵੇਂ ਨਾਰਮਲ ਆਪਾਂ ਕੋਈ ਝੋਟੀ ਤਿਆਰ ਕਰਦੇ ਆ, ਉਹਨੇ ਦੁੱਧ ਦੇਣਾ ਹੁੰਦਾ ਅੱਠ ਤੋਂ ਸੱਤ ਕਿਲੋ ਤੇ ਵੇਚਣਾ ਹੁੰਦਾ ਸੱਠ ਸੱਤਰ ਦੀ।
ਹਾਂ ਬਸ ਇੱਥੇ ਰਹਿ ਜਾਣਾ।
ਉਹਨੇ ਸੂਣਾ ਵੀ ਜਾ ਕੇ ਚਾਰਾਂ ਸਾਲਾਂ ਦੀ ਆ, ਚੰਗੀ ਬਰੀਡ ਨੇ ਢਾਈਆਂ ਸਾਲਾਂ ਦੀ ਸੂ ਪੈਣਾ, ਦੁੱਧ ਦੇਣਾ ਬਾਰਾਂ ਤੋਂ ਚੌਦਾਂ ਕਿਲੋ, ਵੇਚਣਾ ਉਹਨੇ ਬਾਈ ਸਵਾ ਲੱਖ ਦੇ ਆਸੇ-ਪਾਸੇ ਆ, ਕਿਉਂਕਿ ਰੇਟ ਵੀ ਡਬਲ ਹੋ ਗਿਆ, ਦੁੱਧ ਵੀ ਡਬਲ ਹੋ ਗਿਆ ਤੇ ਬਾਕੀ ਉਹਦੀ ਕੁਆਲਿਟੀ ਵੀ ਹੋ ਗਈ ਚੀਜ਼ ਦੀ।
ਹੂੰ ਹਾਂ ਬਸ ਹਾਂ। ਹੂੰ ਕੁਆਲਿਟੀ ਵੀ ਹੋ ਗਈ, ਸਹੀ ਗੱਲ।
ਆ ਪੈਸੇ ਬਾਈ ਕਹਿੰਦਾ ਇਹਦੇ ਫੋਨ ਤੇ ਕਰ ਲਾਂਗੇ, ਬਾਹਲੇ ਜ਼ਿਆਦੇ ਨਹੀਂ ਮੰਗਦੇ, ਜਿੰਨੇ ਕੁ ਰੁਪਈਏ ਉੱਠਦਾ ਰੁਪਈਏ ਇਹਦੇ ਓਨੇ ਲਵਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਅਠਾਨਵੇਂ ਇੱਕ ਚੁਤਾਲੀ ਉਣਹੱਤਰ ਅੱਠ ਅਠੱਤੀ, ਅਠਾਨਵੇਂ ਇੱਕ ਚੁਤਾਲੀ ਉਣਹੱਤਰ ਅੱਠ ਅਠੱਤੀ,
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ। ਆ ਪਿੰਡ ਬਾਈ ਦਾ ਆ ਗਿਆ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਡਾਂਗੀਆਂ ਲੁਧਿਆਣਾ।
ਜਿਹੜੇ ਸੱਜਣ ਨੂੰ ਇਹ ਕੱਟਾ ਪਸੰਦ ਆਊਗਾ ਬਾਈ, ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।